ਮੈਂ ਮੈਡਿਓ ਫਲੈਗ ਮਾਰਚ ਨਜ਼ਰ ਆ ਰਿਹਾ ਕਿਵੇਂ ਜੀ ਅੱਜ ਸਾਡੇ ਸਾਰੇ ਸੀਨੀਅਰ ਆਫਿਸਰਸ ਤੇ ਹਲਕਾ ਜੀਓ ਸਰ ਜੀਓ ਮਾਈਕ ਫੜੇ ਤੈਨੂੰ ਕੋਰਸ ਨੂੰ ਲੈ ਕੇ ਅੱਜ ਤੇ ਫਲੈਗ ਮਾਰਚ ਅਸੀਂ ਕੱਢਣ ਲੱਗੇ ਇਹਦਾ ਮੇਨ ਮਤਲਬ ਯਹੀ ਹੁੰਦਾ ਹੈ ਕਿ ਪੁਲਿਸ ਦੀ ਜਿਹੜੀ ਵਿਜ਼ਿਬਿਲਟੀ ਹੈ ਉਹ ਲੋਕਾਂ ਤੱਕ ਪਹੁੰਚੇ ਤਾਂ ਇੱਕ ਜਦੋਂ ਪੁਲਿਸ ਸੜਕਾਂ ਤੇ ਹੁੰਦੀ ਹੈ ਤੇ ਜਦੋਂ ਬੱਚੇ ਫੈਮਿਲੀਜ਼ आम नागरिक पुलिस फोर्स ਨੂੰ ਦੇਖਦੇ ਤਾਂ ਉਹਨਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਵੀ ਜਾਂਦੀ। ਇਸ ਤੋਂ ਇਲਾਵਾ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਮਨ 'ਚ ਪੁਲਿਸ ਦਾ ਡਰ ਹੁੰਦਾ ਹੈ। ਇਸ ਤੋਂ ਇਲਾਵਾ ਜਿਹੜੇ ਹੁਣ ਅੱਗੇ ਜਿਹੜਾ ਫੈਸਟਰ ਸੀਜ਼ਨ ਹੁਣ ਸਟਾਰਟ ਹੋ ਗਿਆ ਹੈ ਇੱਥੇ ਵੀ ਇੱਕ ਇਹ ਇਤਿਹਾਸਿਕ ਮੇਲਾ ਆਲਰੇਡੀ ਚੱਲ ਰਿਹਾ ਹੈ ਪਿਛਲੇ ਦੋ ਤਿੰਨ ਦਿਨਾਂ ਤੋਂ ਤਾਂ ਉੱਥੇ ਵੀ ਜਿੱਤ ਪੁਲਿਸ ਵੱਲੋਂ ਕਾਫੀ ਅੱਛੀ ਡਿਊਟੀ ਦਿੱਤੀ ਜਾ ਰਹੀ ਹੈ ਤੇ ਇੱਕ ਉਹਦੀ ਵੀ ਇੱਕ ਚੈਕਿੰਗ ਹੋ ਜਾਏ ਤੇ ਕਿਉਂਕਿ ਇੱਥੇ ਸੰਗਤ ਬਹੁਤ ਆਂਦੀ ਹੈ। ਤੇ ਉਹਨਾਂ ਵਾਸਤੇ ਵੀ ਪ੍ਰੋਪਰ ਅਰੇਂਜਮੈਂਟs ਆਇਆ ਨਹੀਂ ਉਹਨਾਂ ਦੇ ਵੀ ਅਜੇ ਇੱਕ ਚੈਕਿੰਗ ਕਰਨ ਦਾ ਸਾਡਾ ਇੱਕ ਟੀਚਾ ਸੀ ਤਾਂ ਦੂਜਾ ਜਦੋਂ ਅਸੀਂ ਇਲਾਕੇ ਵਿੱਚ ਨਿਕਲਦੇ ਹਾਂ ਤੇ ਪੁਲਿਸ ਨੂੰ ਵੀ ਬਹੁਤੀਆਂ ਚੀਜ਼ਾਂ ਤਾਂ ਪਤਾ ਚੱਲਦੀਆਂ ਜਦੋਂ ਅਸੀਂ ਔਨ ਗਰਾਉਂਡ ਲੋਕਾਂ ਦੇ ਵਿੱਚ ਜਾਂਦੇ ਅਸੀਂ ਲੋਕਾਂ ਵਾਸਤੇ ਹੀ ਹੈ ਤੇ ਉਹਨਾਂ ਦੀ ਕੁਝ ਜੜੀਆਂ ਵੀ ਪੁਲਿਸ ਨੂੰ ਪਹਚਾਣ ਵਾਲੀਆਂ ਚੀਜ਼ਾਂ ਹੁੰਦੀਆਂ ਤੇ ਉਹਦਾ ਵੀ ਇੱਕ ਫਲੈਗ ਮਾਰਚ ਕੱਢਣ ਦਾ ਸਾਡਾ ਇੱਕ ਮਕਸਦ ਹੁੰਦਾ ਹੈ ਅੱਗੇ ਜਿਵੇਂ ਦੁਸ਼ਹਿਰਾ ਔਰ ਅੱਗੇ ਫੈਸਟੀਵਲ ਸੀਜ਼ਨ ਹੋਣਾ ਅੱਗੇ ਸਟਾਰਟ ਹੋ ਜਾਊਗਾ ਤੇ ਇਹ ਸਾਡਾ ਰੈਗੂਲਰਲੀ ਇਹੀ ਚੱਲਣਾ ਹੈ ਔਰ ਅੱਜ ਮੈਂ ਜੈਤੋ ਸਬਡਿਵੀਜ਼ਨ ਸੇ 플ੈਗ ਮਾਰਚਸ ਦੀ ਸਟਾਰਟ ਕੀਤੀ ਹੈ ਇਹ ਅਸੀਂ ਤਿੰਨਾਂ ਸਬਡਿਵੀਜ਼ਨਾਂ ਚ ਕਰਾਂਗੇ ਔਰ ਬਾਬਾ ਫਰੀਦ ਆਗਮਨ ਪੂਰਾ ਕੱਲ੍ਹ ਸੇ ਸਟਾਰਟ ਹੋ ਰਿਹਾ ਹੈ ਔਰ ਇਹ ਜਿਹੜਾ 23 ਤਰੀਕ ਤੱਕ ਸਾਡੇ ਇਹ ਇਵੈਂਟਸ ਚੱਲੇ ਨੇ ਤੇ ਉੱਚ ਵੀ ਇੱਕ ਸੈਂਸ ਆਫ ਸਿਕਿਉਰਿਟੀ ਤੇ ਵਿਜੀਬਲ ਪੁਲਿਸਿੰਗ ਦ샨 ਵਸਤੀਆਂ 'ਚ ਹੈ ਮੈਡਮ ਕੱਲ ਇੱਕ ਦੋ ਵਾਰਦਾਤਾਂ ਹੋਈਆਂ ਗੁਰਦੁਆਰਾ ਆਪਣੇ ਜੈਤੋ ਦੇ ਕਿਵੇਂ ਉਹਦੇ ਵਿੱਚ ਕੋਈ ਸਹੂਲਤਾਂ ਪ੍ਰਾਪਤ ਹਾਂਜੀ ਐਸ ਸੁਵਰੀ ਡੀਐਸਪੀ ਸਾਹਿਬ ਨੇ ਐਸਐਚਓ ਜੈਤੋ ਨੇ ਅੱਜ ਸਵੇਰੇ ਇੱਕ ਪ੍ਰੈਸ ਕਾਨਫਰੰਸ ਕਰਕੇ মিডিਆ ਰਾਹੀਂ ਪਬਲਿਕ ਨੂੰ ਆਲਰੇਡੀ ਇਹ ਦੱਸ ਦਿੱਤਾ ਹੈ ਇਹ 12 ਬੰਦਿਆਂ ਦੇ ਬੱਚਾ ਹੋਇਆ ਸੀ ਤੇ ਉਹਨਾਂ ਵਿੱਚੋਂ 8 ਬੰਦੇ ਆਲਰੇਡੀ ਅਰੈਸਟਡ ਨੇ ਜਿਹੜੇ ਬਾਕੀ ਨੇ ਉਹ ਮਾਈਨਰਸ ਨੇ ਤਾਂ ਫਰੀਦਕੋਟ ਪੁਲਿਸ ਦੀ ਹਮੇਸ਼ਾ ਇੱਕ ਇਹੀ ਕੋਸ਼ਿਸ਼ ਰਹਿੰਦੀ ਹੈ ਤੇ ਸਾਡਾ ਟਰੈਕ ਰਿਕਾਰਡ ਵੀ ਇਹ ਹੈ ਕਿ ਪਹਿਲਾਂ ਤੇ ਅਸੀਂ ਵਾਰਦਾਤਾਂ ਨੂੰ ਪ੍ਰੀਵੈਂਟ ਕਰਦੇ ਹਾਂ ਵਿਚ ਇਸ एविडेंट बाय द डेटा अगर ਤੁਸੀਂ ਪਿਛਲੇ ਸਾਲ ਦਾ ਡਾਟਾ ਕਢਾਓਗੇ ਤੇ ਉਹਦੇ ਟੱਕਰੇ ਇਚ ਅਗਰ ਇਸ ਸਾਲ ਦਾ ਡਾਟਾ ਕਢਾਓਗੇ ਤੇ ਜਿਹੜੀ ਵਾਰਦਾਤਾਂ ਹੈ ਸਨੇਚਿੰਗਸ ਹੈ ਉਹਨਾਂ ਚ ਆਲਮੋਸਟ 50% ਰਿਡਕਸ਼ਨ ਹੈ ਜਿਹੜੀ ਇੱਕ ਆਦੀ ਵਾਰਦਾਤ ਹੋ ਜਾਂਦੀ ਹੈ ਉਹ ਚ ਵੀ ਸਾਡੀ ਕੋਈ ਵੀ ਐਸਾ ਕੇਸ ਨਹੀਂ ਹੈ ਜਿਹੜਾ ਅਸੀਂ ਅਨਟ੍ਰੇਸਡ ਛੱਡਦੇ ਹਾਂ ਅਸੀਂ ਪੂਰੀ ਤੰਦੇਗੀ ਨਾਲ ਉਹ ਜਿਹੜੇ ਕੇਸਸ ਨੇ ਉਹਨਾਂ ਨੂੰ ਵੀ ਅਸੀਂ ਟਰੇਸ ਕਰ ਲਾਂਗੇ ਸਾਡੇ ਡੀਐਸਪੀ ਸਾਹਿਬ ਮਨੋਜ ਜੀ ਤੇ ਐਸਐਚਓ ਜੈਤੋ ਨਫਰੀਦ ਉਹ ਜਿਹੜੀ ਸਨੇਚਿੰਗ ਵਾਲੀ ਵਾਰਦਾਤ ਹੋਈ ਹੈ ਉਹਨੂੰ ਮੈਂ ਪਰਸਨਲੀ ਮੋਨੀਟਰ ਕਰ ਰਹੀ ਹਾਂ ਕਿ ਉਹ ਜਿਹੜੇ ਤਿੰਨ ਬੰਦੇ ਬਾਹਰ ਤੇ ਆਏ ਸੀ ਉਹਨਾਂ ਦੀ ਜਿਹੜੀ ਹੈਗੀ شناخت ਹੋ ਚੁੱਕੀ ਹੈ ਸੋ ਦੈਟ ਹੈਸ ਬੀਨ ਟਰੇਸਡ ਉਹਨੂੰ ਅਸੀਂ ਬਹੁਤ ਛੇਤੀ ਫੜ ਲਾਂਗੇ